ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਜੀ, ਆਪਾਂ ਵੀ ਵਧੀਆ ਜੀ। ਲਓ ਜੀ, ਇੱਥੇ ਦਾ ਸਵਾ ਸੱਤ ਦਾ ਟਾਈਮ ਹੋ ਗਿਆ ਵਾ, ਸੱਤ ਵੱਜ ਕੇ ਦਸ ਕੁ ਮਿੰਟ ਦਾ, ਤੇ ਆਪਾਂ ਲੱਗੇ ਹਾਂ ਸਾਫ਼ ਸਫਾਈ ਕਰਨ। ਘਰੇ ਬਹੁਤ ਜ਼ਿਆਦਾ ਖਲਾਰਾ ਵਾ। ਆਪਾਂ ਟਾਈਮ ਨਾਲ ਹੀ ਉੱਠ ਗਏ, ਉੱਠ ਕੇ ਨਹਾ ਧੋ ਕੇ ਪਾਠ ਜਿਹੜਾ ਕਰ ਲਿਆ ਆਪਾਂ, ਗੁਰਬਾਣੀ ਮਤਲਬ ਪਾਠ ਕਰ ਲਿਆ ਵਾ, ਤੇ ਇੱਥੇ ਟੀਵੀ ਤੇ ਚੱਲਦੀ ਪਈ ਗੁਰਬਾਣੀ। ਤੇ ਹੁਣ ਮਨਮੀਤ ਦੇ ਪਾਪਾ ਚੱਲ ਗਏ ਆ ਚਾਹ ਪੀ ਕੇ ਡੇਰੇ, ਤੇ ਬਸ ਆਪਾਂ ਲੱਗੇ ਆ ਸਫਾਈ ਕਰਨ। ਆਪਾਂ ਕੱਢ ਲਈ ਆ ਪੌੜੀ, ਪੌੜੀ ਕੱਢ ਕੇ ਤੇ ਹੁਣ ਆਪਾਂ ਚੜ੍ਹਦੇ ਆ ਉੱਪਰ। ਉੱਪਰ ਤੋਂ ਆਪਾਂ ਪਹਿਲਾਂ ਉੱਪਰੋਂ ਸ਼ੁਰੂ ਕਰਨੀ ਆ। ਵੇਖੋ ਕਿਸ ਤਰ੍ਹਾਂ ਜਾਲਾ ਲੱਗਾ ਪਿਆ, ਉੱਪਰ ਚੜ੍ਹਨ ਦਾ ਬੜਾ ਔਖਾ ਲੱਗਦਾ ਵਾ, ਪੌੜੀ ਪੂੜੀ ਕੱਢ ਕੇ ਫਿਰ ਚੜ੍ਹਨਾ ਪੈਂਦਾ। ਤੇ ਇਹ ਤੋਂ ਪਹਿਲਾਂ ਮੈਂ ਉੱਪਰੋਂ ਸਫਾਈ ਕਰਦੀ ਆ ਸਾਰੀ, ਤੇ ਫਿਰ ਆਪਾਂ ਰੂਮਾਂ ਦੀ ਸਫਾਈ ਕਰਾਂਗੇ ਸਾਰਿਆਂ ਦੀ। ਵੇਹਣੇ ਜਿੰਨੀ ਕੁ ਹੋ ਗਈ ਮੇਰੇ ਤੋਂ। ਆ ਕੱਪੜਾ ਲੈ ਕੇ ਆਉਣਾ ਸੀ ਸਗੋਂ, ਯਾਦ ਹੀ ਨਹੀਂ ਰਿਹਾ। ਓਹੋ, ਬਾਰੀ ਵੀ ਸਾਫ਼ ਹੋ ਜਾਣੀ ਸੀ, ਮਸਾਂ ਤੇ ਚੜੀ ਆ। ਬਾਕੀ ਆਪਾਂ ਕਰਦੇ ਆ ਸਫਾਈ, ਸਫਾਈ ਕਰਕੇ ਫਿਰ ਵਿਖਾਉਣੇ ਤੁਹਾਨੂੰ। ਕੂੜਾ ਕਿ ਨਹੀਂ ਇੰਨਾ ਵੇ, ਰੇਤਾ ਰੂਤਾ ਜੀ ਉੱਪਰੋਂ ਗਿਰਦੀ ਆ ਤੇ ਮੱਛਰ ਜਿਹਾ ਬੜਾ ਬਣਿਆ, ਕਿਉਂਕਿ ਲਾਈਟ ਆਨ ਰਹਿਣ ਦੇਈਦੀ ਨਾ ਇਹ, ਫਿਰ ਸਾਰੇ ਕਮਰੇ 'ਚ ਚਾਨਣਾ ਰਹਿੰਦਾ ਵਾ, ਲਾਈਟ ਜਗਦੀ ਰਹਿੰਦੀ ਏ ਇਹ ਵਾਲੀ। ਆਪਾਂ ਉੱਤੇ ਆ ਗਏ ਆ। ਮੈਂ ਝਾੜੂ ਲੈ, ਸੌਰੀ, ਝਾੜੂ ਲਾ ਕੇ ਤੇ ਪਾਣੀ ਲਿਆਂਦਾ, ਪੋਚਾ ਲਾਉਂਗੀ ਫਿਰ ਥੱਲੇ ਕਰੂੰਗੀ। ਤੇ ਉਧਰ ਫਤਿਹ ਉੱਠ ਗਿਆ ਤੇ ਫਤਿਹ ਨੇ ਮੈਨੂੰ ਵੇਖ ਲਿਆ ਉੱਪਰ ਆਉਂਦੀ ਨੂੰ। ਗੁਰਫਤਿਹ ਜੂੜੀ ਕਰੋ ਬੇਟਾ, ਹੈਲੋ ਬੋਲੋ
ਹੈਲੋ ਦਾ, ਹੈਲੋ ਗਾਇਸ।
ਕਿ ਸਤਿ ਸ਼੍ਰੀ ਅਕਾਲ ਜੀ। ਹੁਣ ਇਹਨੂੰ ਉੱਤੇ ਚੜਾਵਾਂ। ਚੱਲ ਬੋਲ, ਮੰਮਾ ਕੀ ਕਰਦੇ ਪਏ ਗੁਰਫਤਿਹ ਦੇ?
ਮੰਮਾ ਦੇ ਤੇ ਜਾਂਦੇ ਆ।
ਮੰਮਾ ਛਾਈ ਕਰਨ ਡਏ ਆ ਹੈਨਾ?
ਉਹ ਵੀ ਲੱਗਦਾ।
ਮੱਛਰ ਬਣ ਗਈ ਤੁਹਾਨੂੰ ਦੀ। ਹਾਂ।
ਲਓ ਜੀ, ਲਓ ਜੀ। ਨਹੀਂ ਪੁੱਤ, ਬਸ ਆਹ ਇਹ ਕਰ ਲਈ ਸਾਫ, ਗੰਦੀ ਕੱਪੜਾ ਤਾਂ ਮਾਰੀ ਪੁੱਤ ਨਾ। ਲਓ ਜੀ, ਇੱਥੇ ਆਪਾਂ ਕਰ ਲਈ ਆ ਪੋਚਾ ਜਿਹੜਾ ਲਾ ਗਿਆ, ਬਸ ਲੱਗ ਗਿਆ ਵਾ ਤੇ ਇੱਥੇ ਥੋੜਾ ਜਿਹਾ ਪੈਰਾਂ 'ਚ ਹੀ ਰਹਿ ਗਿਆ। ਹੁਣ ਆਪਾਂ ਉਤਰ ਗਏ ਥੱਲੇ। ਆਵੇ ਆਪਾਂ ਸਾਰੇ ਜਿਹੜਾ ਪੋਚਾ ਜਿਹੜਾ ਚੰਗੀ ਤਰ੍ਹਾਂ ਲਾ ਦਿੱਤਾ ਵਾ। ਲਓ ਜੀ, ਫਾਈਨਲੀ ਆਪਣੇ ਸਾਰੇ ਜਿਹੜਾ ਪੋਚਾ ਲੱਗ ਗਿਆ। ਵੇਖੋ, ਆ ਵੇਖੋ, ਸਾਰੇ ਲੱਗ ਗਏ ਪੋਚਾ ਤੇ ਫਤਿਹ ਆ ਉਹ ਵੀ ਥੱਲੇ ਉਤਰ ਗਿਆ ਵਾ।
ਮੰਮਾ ਮੈਂ
ਆਪੇ ਲਾ ਲੈਣੇ ਤੇ ਬਾਕੀ ਜੇ ਅੰਦਰਾਂ ਹੁਣ ਕਰਦੀ ਸਫਾਈ। ਪਹਿਲਾਂ ਆਪਾਂ ਉੱਪਰੋਂ ਸ਼ੁਰੂ ਕੀਤਾ ਸੀ ਤੇ ਆ ਵੇਖ ਲਓ, ਸਾਫ ਸਫਾਈ ਜਿਹੜੀ ਆਪਣੀ ਹੋ ਗਈ ਆ। ਇੱਥੇ ਆਪਾਂ ਆ ਗਏ ਸੀਗੇ ਚਾਹ ਪਾਣੀ ਬੱਚਿਆਂ ਨੂੰ ਪਿਆ ਕੇ ਤੇ ਆਪਾਂ ਆ ਗਏ ਸੀਗੇ ਬਾਬਾ ਜੀ ਵਾਲੇ ਰੂਮ 'ਚ। ਉੱਪਰ ਸਾਫ ਸਫਾਈ ਆਪਾਂ ਕਰਕੇ ਫਿਰ ਮੈਂ ਵਿਹੜਾ ਵੀ ਮਤਲਬ ਕਿ ਹੂੰਜ ਲਿਆ ਸੀਗਾ ਬੱਚਿਆਂ ਦੇ। ਮਨ ਫਤਿਹ ਤਾਂ ਉੱਠ ਗਿਆ ਸੀਗਾ, ਮਨਮੀਤ ਜਦੋਂ ਸੁੱਤੀ ਮੈਂ ਵਿਹੜੇ 'ਚੋਂ ਝਾੜੂ ਪੋਚਾ ਬਾਹਰੋਂ ਕਰਕੇ ਤੇ ਉਸ ਤੋਂ ਬਾਅਦ ਆਪਾਂ ਆ ਗਏ ਇੱਥੇ ਪਿੱਛੇ ਬਾਬਾ ਜੀ ਵਾਲੇ ਰੂਮ 'ਚ। ਇੱਥੇ ਸਾਫ ਸਫਾਈ ਹੁਣ ਕਰੂੰਗੀ ਮੈਂ ਸਾਰਾ ਸਾਰੇ ਰੂਮ ਦੀ। ਇੱਥੇ ਝਾੜ ਝੰਬ ਕਰਕੇ ਪਹਿਲਾਂ ਫੋਟੋਆਂ ਲਾ ਕੇ ਰੱਖੀਆਂ ਬਾਬਾ ਜੀ ਦੀਆਂ। ਉਸ ਤੋਂ ਬਾਅਦ ਆਪਾਂ ਕਰਾਂਗੇ ਮਤਲਬ ਜਾਲਾ ਜੂਲਾ ਲਾ ਲਾਂਗੇ ਜਿਹੜਾ ਮਾੜਾ ਮੋਟਾ ਲੱਗਾ ਹੋਊਗਾ ਤੇ ਫਿਰ ਚੰਗੀ ਤਰ੍ਹਾਂ ਝਾੜ ਝੂੜ ਕੇ ਫੋਟੋਆਂ ਸਾਫ਼ ਕਰਕੇ ਫਿਰ ਆਪਾਂ ਫੋਟੋਆਂ ਫਿਰ ਲਾਉਂਦੇ ਹਾਂ। ਪਹਿਲਾਂ ਸਾਫ਼ ਸਫਾਈ ਜੀ ਬਾਬਾ ਜੀ ਦੇ ਕਮਰੇ 'ਤੇ ਕਰ ਲਈ ਨਾ। ਕਿੰਨਾ ਟਾਈਮ ਹੀ ਹੋ ਗਿਆ ਸੀਗਾ ਸਾਫ਼ ਸਫਾਈ ਹੋਈ ਨਹੀਂ ਸੀਗੀ, ਕਿਉਂਕਿ ਕਦੀ ਫਤਿਹ ਨਹੀਂ ਠੀਕ, ਵਿੱਚੋਂ ਮੈਂ ਕਾਫੀ ਨਹੀਂ ਠੀਕ, ਬੁਖਾਰ ਬਖੂਰ ਚੜ੍ਹਨ ਕਰਕੇ ਨਾ, ਅਤੇ ਉਹ ਮਤਲਬ ਕਿ ਕੰਮ ਕੁਮ ਇਸ ਤਰ੍ਹਾਂ ਤੇ ਕੁਝ ਠੰਡ ਦਾ ਕਰਕੇ ਸਾਫ਼ ਸਫਾਈ ਨਾ ਕਾਫੀ ਟਾਈਮ ਤੋਂ ਹੋਈ ਨਹੀਂ ਸੀਗੀ। ਅਤੇ ਮੈਂ ਕਿਹਾ ਚਲੋ ਅੱਜ ਆਪਾਂ ਹੈ ਨਾ ਪੂਰੀ ਐਂ ਚੰਗੀ ਤਰ੍ਹਾਂ ਡੀਪ ਕਲੀਨਿੰਗ ਜਿਹੜੀ ਕਰ ਲੈਂਦੇ ਹਾਂ ਇੱਕ ਵਾਰੀ, ਫਿਰ ਮੁੜ ਕੇ ਫਿਰ ਮਹੀਨਾ ਕੁ ਲੰਘ ਜੂਗਾ ਸੌਖਾ। ਮਤਲਬ ਜ਼ਿਆਦਾ ਜਿਹੜੀ ਮਤਲਬ ਸਾਫ਼ ਡੀਪਲੀ ਕਰਦੇ ਆ ਉਹਦੇ ਹੈ ਨਾ ਪੰਦਰਾਂ ਵੀਹ ਦਿਨ ਲੰਘ ਜਾਂਦੇ ਆ, ਪਰ ਐਰਕਾ ਤਾਂ ਕਾਫੀ ਟਾਈਮ ਹੀ ਜਿਹੜਾ ਹੋ ਗਿਆ ਸੀਗਾ ਸਾਫ਼ ਸਫਾਈ ਕੀਤੀ ਨੂੰ। ਤੇ ਚਲੋ ਜੀ, ਮੈਂ ਇੱਥੇ ਲੱਗ ਪਈ ਸੀਗੀ ਜਾਲਾ ਜੂਲਾ ਲਾਉਣ, ਫੋਟੋਆਂ ਲਾ ਕੇ ਰੱਖ ਕੇ ਉਸ ਤੋਂ ਬਾਅਦ ਜਾਲਾ ਲਾ ਲਾਂਗੇ ਆਪਾਂ, ਲਾ ਕੇ ਤੇ ਫਿਰ ਫੋਟੋਆਂ ਟੰਗ ਦਿੰਨੇ ਆ। ਇੱਥੇ ਪਿੱਛੋਂ ਆਪਾਂ ਕਰਕੇ ਸਾਫ਼ ਸਫਾਈ ਜਿਹੜੀ ਤੇ ਆਪਾਂ ਆ ਗਏ ਆ ਨਾਲ ਦੇ ਰੂਮ 'ਚ। ਤੇ ਆਪਾਂ ਇੱਧਰੋਂ ਪਹਿਲਾਂ ਆਪਾਂ ਬਾਥਰੂਮ ਦੀ ਸਾਫ਼ ਸਫਾਈ ਕਰ ਲਈ ਆ। ਉਹਦੇ 'ਚ ਜੋ ਵੀ ਵੇਸਟ ਸਮਾਨ ਸੀ, ਬੜਾ ਖਲਾਰਾ ਪਾਇਆ, ਬੱਚਿਆਂ ਦੇ ਖਿਡੌਣੇ ਖਿਡੌਣੇ ਕਈ ਕੁਛ ਖਿਲਾਰਿਆ ਪਿਆ ਸੀਗਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹ ਸਾਰਾ ਕੁਝ ਬਾਹਰ ਕੱਢ ਕੇ ਰੱਖਤਾ। ਮੈਂ ਕਿਹਾ ਪਹਿਲਾਂ ਤੁਸੀਂ ਨਾ ਕਿ ਜਿਹੜੇ ਰੱਖਣ ਵਾਲੇ ਰੱਖੋ, ਬਾਕੀ ਸੁੱਟਣ ਵਾਲੇ ਸੁੱਟ ਦਿਓ ਸਾਰੇ ਜਣੇ। ਵੇਸਟ ਆ ਨਾ ਜਿਹੜੇ ਟੁੱਟੇ ਟੱਟੇ ਭਾਈ ਭਾਈ ਨੂੰ ਦਿੰਦੇ ਆ, ਬਹੁਤ ਖਲਾਰਾ ਪਾਇਆ ਇਹਨਾਂ ਨੇ।
ਹੋਰ ਇੱਥੇ ਇੱਕ ਮੈਂ ਗੱਡੀਆਂ ਤੇ ਜੋ ਰੱਖਣ ਲੱਗੇ ਬਾਹਰ।
ਤੇ ਬਸ ਇੱਥੇ ਮੈਂ ਕਿਹਾ ਛੱਤ ਆਪਾਂ ਝਾੜ ਲਈ, ਉਸ ਤੋਂ ਬਾਅਦ ਗੱਦੇ ਜਿਹੜੇ ਕੱਢ ਦੂੰਗੀ, ਧੁੱਪੇ ਪਾ ਦੂੰਗੀ, ਫਿਰ ਬੈੱਡ ਸ਼ੀਟ ਵਿਛਾਵਾਂਗੇ। ਤੇ ਬਸ ਨਾਲ ਹੀ ਮੈਂ ਗੱਦੇ ਕੱਢ ਕੇ ਤੇ ਆਪਾਂ ਛੱਤ ਜਿਹੜੀ ਝਾੜ ਲਈ ਹੈ ਤੇ ਬਾਕੀ ਉਸ ਮਤਲਬ ਬਿਸਤਰੇ ਇੱਕ ਸਾਈਡ ਤੇ ਪਏ, ਉਹ ਵੀ ਦੂਸਰੇ ਕਮਰੇ 'ਚ ਕੱਢਦੀ ਆ। ਤੇ ਇੱਥੇ ਉਰਾਂ ਪਰਾਂ ਕਰਕੇ ਇੱਕ ਸਾਰੇ ਹੈ ਨਾ ਕਿ ਹੂੰਝ ਹਾਂਜ ਲਾਉਂਗੀ, ਝਾੜੂ ਲਾ ਲੂੰਗੀ। ਖਲਾਰਾ ਹੀ ਬੜਾ ਪੈਂਦਾ ਇੱਕ ਨਾ ਠੰਡ ਕਰਕੇ ਕੱਪੜੇ ਕੁੱਪੜੇ ਬੜੇ, ਕਿੰਨੇ ਜੈਕਟਾਂ ਜੁਕਟਾਂ ਨਿਕਲੀਆਂ, ਕੱਪੜੇ ਬਹੁਤ ਹੋ ਜਾਂਦੇ ਧੋਣ ਧੂਣ ਵਾਲੇ ਵੀ ਤੇ ਵੈਸੇ ਵੀ ਕੱਪੜੇ ਮਤਲਬ ਕਿ ਕਿੰਨੇ ਹੀ ਖਲਾਰਾ ਜਿਹਾ ਹਨਾ ਸਿਆਲੀ ਕੱਪੜਿਆਂ ਦਾ ਕਿੰਨਾ ਹੀ। ਤੇ ਇੱਥੇ ਨਾ ਇਹ ਫਤਿਹ ਨੇ ਫੁੱਲ ਇੰਨੇ ਸੋਹਣੇ ਲਾ ਤੇ ਫੁੱਲ ਨਾ ਬੈੱਡ ਦੀ ਢੋਹ ਤੇ ਪਏ ਸੀ ਤੇ ਗੁਰਫਤਿਹ ਨੇ ਫੁੱਲ ਦੋਵਾਂ ਸਾਈਡਾਂ ਤੇ ਫੁੱਲ ਲਾ ਕੇ ਵਿੱਚ ਟੈਡੀ ਜਿਹੇ ਰੱਖਤੇ, ਛੋਟੇ ਛੋਟੇ ਪਏ ਸੀ ਟੈਡੀ ਦੋ, ਉਹ ਰੱਖਤੇ। ਤੇ ਮਨਮੀਤ ਕਹਿੰਦੀ ਮੰਮਾ ਇਹਨਾਂ ਨੂੰ ਉੱਪਰ ਹੀ ਰੱਖ ਦਿਓ, ਤੇ ਮੈਂ ਕਿਹਾ ਰੱਖ ਦਿੰਨੀ ਉੱਪਰ ਹੀ, ਪਹਿਲਾਂ ਝਾੜ ਤੇ ਲਵਾਂ। ਇੱਥੇ ਆਪਾਂ ਮਮਟੀ ਝਾੜ ਕੇ ਆ ਗਈ ਸੀ ਮੈਂ ਉੱਪਰੋਂ ਤੇ ਇੱਥੇ ਪੌੜੀਆਂ ਦੀ ਸਾਫ਼ ਸਫਾਈ ਜਿਹੜੀ ਕਰਦੀ ਪਈ ਤੇ ਨਾਲ ਨਾਲ ਮੈਂ ਕਿ ਲੌਬੀ ਦੀ ਸਾਫ਼ ਸਫਾਈ ਜਿਹੜੀ ਕਰ ਲੂੰਗੀ, ਝਾੜ ਦੂੰਗੀ।
ਤੇ ਇੱਥੇ ਮਨਮੀਤ ਨੇ ਨਾ ਅੰਦਰੋਂ ਬੈੱਡ ਵਾਲਿਓਂ ਕੂੜਾ ਜਿਹਾ ਕੱਢਤਾ ਉਹ, ਕਿਉਂਕਿ ਉਹ ਉੱਪਰੋਂ ਛੱਤਾਂ ਜਿਹਾ ਝਾੜਿਆ ਸੀ ਤੇ ਉਹਦਾ ਕਰਕੇ ਕਿੰਨੀ ਰੇਤਾ ਬਜਰੀ ਜਿਹੀ ਡਿੱਗੀ ਪਈ ਸੀਗੀ ਤੇ ਉਹ ਸਾਰੀ ਝਾੜਤੀ, ਕੱਢ ਲੈਂਦਾ ਮੀਤ ਨੇ ਕੂੜਾ। ਤੇ ਮੈਨੂੰ ਕਹਿਣ ਡਈ ਤੂੰ ਰਹਿਣ ਦੇ, ਮੈਂ ਕੱਢਦੀ ਹਾਂ ਤੇ ਤੁਸੀਂ ਆਪਣਾ ਕਿ ਬਾਹਰੋਂ ਖਿਡੌਣੇ ਚੁੱਕੋ, ਤੁਹਾਡਾ ਬਹੁਤ ਖਲਾਰਾ ਪਿਆ ਪੁੱਤ ਬਾਹਰ। ਤੇ ਕਹਿੰਦੀ ਠੀਕ ਆ ਮੰਮਾ। ਤੇ ਇੱਥੇ ਮਨਮੀਤ ਦੇ ਪਾਪਾ ਤੋਂ, ਆਪਣੇ ਪਾਪਾ ਤੋਂ ਜੂਸ ਮੰਗਦੇ ਪਏ ਸੀ, ਕੋਲਡ ਡਰਿੰਕ, ਉਹ ਪਾ ਕੇ ਦਿੱਤੀ ਇਹਨਾਂ ਨੂੰ ਗਲਾਸਾਂ 'ਚ ਤੇ ਦੋਵੇਂ ਭੈਣ ਭਰਾ ਬੈਠ ਕੇ ਪੀਣ ਡਏ ਆ। ਤੇ ਮੈਂ ਪੌੜੀਆਂ ਸਾਫ਼ ਕਰਕੇ ਤੇ ਇੱਥੇ ਆ ਗਈ ਆਪਣੇ ਬੈੱਡ ਰੂਮ 'ਚ। ਤੇ ਇੱਥੇ ਬੈੱਡ ਰੂਮ ਮੈਂ ਕਿਹਾ ਚੱਲ ਇਹ ਸਾਫ਼ ਕਰ ਲੈਂਦੀ, ਇਸ ਤੋਂ ਬਾਅਦ ਮੈਂ ਲੌਬੀ ਕਰ ਲੂੰਗੀ ਸਾਫ਼, ਲੌਬੀ ਲੂਬੀ ਸਾਫ਼ ਕਰ ਲੂੰ। ਲੌਬੀ ਅੱਧੀ ਕੁ ਹੋ ਗਈ, ਅੱਧੀ ਕੁ ਰਹਿ ਗਈ ਤਕਰੀਬਨ, ਹੈ ਨਾ। ਤੇ ਇੱਥੇ ਆ ਗੱਦੇ ਵੀ ਕੱਢ ਕੇ ਲੈ ਆਂਦੇ ਆ ਬਾਹਰ, ਇਹ ਕਮਰੇ ਦੇ ਵੀ ਗੱਦੇ ਪਾ ਤੇ ਬੱਚੇ ਗੱਦਿਆਂ ਦੇ ਉੱਪਰ ਐਂ ਖੇਡਣ ਡਏ, ਮਸਤ ਹੋਏ ਆ ਪੂਰੇ। ਤੇ ਇੱਥੇ ਚਾ ਪੌੜੀ ਖਿੱਚ ਕੇ ਉਹਨਾਂ ਤੇ ਇੱਥੇ ਮੈਂ ਕਿਹਾ ਚੱਲ ਪੱਖਾ ਨਹੀਂ ਵੀ ਚੱਲਦਾ ਨਾ, ਚੱਲਦੇ ਨਹੀਂ ਆ ਪਰ ਪਿਆਂ ਤੇ ਹੈ ਨਾ ਘੱਟਾ ਘੱਟਾ ਜਿਹਾ ਹੋਇਆ ਪਿਆ ਸੀ ਸਾਰਿਆਂ ਤੇ। ਤੇ ਮੈਂ ਕਿਹਾ ਚੱਲ ਇੱਕ ਵਾਰੀ ਪੱਖੇ ਵੀ ਸਾਫ਼ ਕਰ ਲੈਂਦੇ ਆ ਕਿ ਪੌੜੀ ਤੇ ਕੱਢੀ ਆ, ਕੱਢਣੀ ਮਤਲਬ ਬੜੀ ਔਖੀ, ਦੋ ਜਣਿਆਂ ਕੋਲ ਨਿਕਲਦੀ, ਭਾਰੀ ਆ ਪੌੜੀ, ਇਸ ਕਰਕੇ ਮਤਲਬ ਕਢਾਤੀ ਸਵੇਰੇ ਇਹਨਾਂ ਨੇ। ਤੇ ਮੈਂ ਕਿਹਾ ਚੱਲ ਇੱਕ ਵਾਰੀ ਸਾਫ਼ ਸਫਾਈ ਜਿਹੜੀ ਕਰ ਲੈਂਦੇ, ਪੱਖਾ ਸਾਫ਼ ਕਰਕੇ ਉਸ ਤੋਂ ਬਾਅਦ ਆਪਾਂ ਅਲਮਾਰੀ ਦੀ ਸਫਾਈ ਕਰਕੇ ਝਾੜ ਝੰਬ ਕੇ ਅਲਮਾਰੀ ਝਾੜ ਝੂੜ ਕੇ ਤੇ ਬਾਕੀ ਕਿ ਪਰਦੇ ਪੁਰਦੇ ਝਾੜ ਲਏ, ਪਰਦੇ ਤੇ ਸਾਫ਼ ਹੀ, ਬਾਕੀ ਡੰਡੇ ਡੁੰਡੇ ਆਪਾਂ ਬਾਅਦ 'ਚੋਂ ਸਾਫ਼ ਕਰ ਲੈਣੇ ਆ ਕਿਉਂਕਿ ਖਲਾਰਾ ਜਿਹਾ ਕਾਫੀ ਸੀਗਾ, ਜਾਲਾ ਜੁਲਾ ਜਿਹਾ ਸੀਗਾ। ਤੇ ਕੁਝ ਸਾਫ਼ ਸਫਾਈ ਜਿਹੜੀ ਤੇ ਆਪਾਂ ਮਤਲਬ ਕਿ ਕਮਰੇ ਝਾੜ ਕੇ, ਦੋ ਕਮਰੇ ਲੌਬੀ ਝਾੜ ਕੇ ਤੇ ਇਹ ਆਪਾਂ ਮਤਲਬ ਹੂੰਝ ਕੇ ਨਾ ਕੂੜਾ ਇਕੱਠਾ ਕਰਕੇ ਤੇ ਰੱਖ ਲਿਆ ਵਾ ਅੰਦਰੋਂ ਜੋ, ਤੇ ਬਸ ਪੋਚਾ ਰਹਿ ਗਿਆ ਸੀ। ਤੇ ਇੱਥੇ ਇਹ ਰੋਟੀ ਮੰਗਣ ਡੇ ਪਏ ਕਿਉਂਕਿ ਟਾਈਮ ਸਵਾ ਕੁ ਗਿਆਰਾਂ ਦਾ ਹੋ ਗਿਆ, ਟਾਈਮ ਕਾਫੀ ਹੋ ਗਿਆ, ਬੱਚੇ ਮੰਗਣ ਡੇ ਪਏ। ਤੇ ਮਨਮੀਤ ਦੇ ਪਾਪਾ ਵੀ ਕਹਿਣ ਡੇ ਸੀ ਕਿ ਮੈਨੂੰ ਭੁੱਖ ਲੱਗੀ ਆ ਕਿ ਰੋਟੀ ਬਣਾ ਲਾ, ਬਣਾਓ ਹੁਣ ਗਾ, ਤੇ ਟਾਈਮ ਕਾਫੀ ਜਿਹੜਾ ਹੋ ਗਿਆ ਵਾ। ਤੇ ਮੈਂ ਆਲੂ ਕਮਰੇ ਝਾੜਦੀ ਝੂੜਦੀ ਨੇ ਆਲੂ ਬਾਲ ਕੇ ਬਾਲਣੇ ਰੱਖਤੇ ਸੀ ਉੱਪਰ ਤੇ ਆਲੂ ਉਬਲ ਗਏ ਆ। ਤੇ ਇੱਥੇ ਹੁਣ ਗੰਢਾ ਗੁੰਡਾ ਮੈਂ ਇਹਨਾਂ ਨੇ ਚੀਰਤਾ ਸੀਗਾ ਤੇ ਬਸ ਰਲਾ ਰਲਾਉਣ ਹੀ ਲੱਗੀ, ਆਟਾ ਗੁੰਨ ਲਿਆ ਮੈਂ ਤੇ ਮੈਂ ਆਲੂ ਉਲੂ ਲੱਗੀ ਆ ਰਲਾਉਣ। ਤੇ ਇੱਧਰ ਫਤਿਹ ਨੇ ਮੇਰੇ ਤੋਂ ਆਲੂ ਮੰਗਣ ਡਿਆ, ਕਹਿੰਦਾ ਮੰਮਾ ਆਲੂ ਦਿਓ, ਤੇ ਮੈਂ ਕਿਹਾ ਦੇਨੀ ਆ ਕਿ ਥੋੜ੍ਹੇ ਠੰਡੇ ਹੋ ਲੈਂਦੇ, ਰਲਾ ਲੈਂਦੇ। ਤੇ ਇੱਥੇ ਬਸ ਮੈਂ ਗੰਢੇ ਗੁੰਡੇ 'ਚ ਆਲੂ ਜਿਹੜਾ ਮੈਸ਼ ਕਰਦੀ ਪਈ ਸੀਗੀ ਤੇ ਬਾਕੀ ਆਪਾਂ ਲੂਣ ਮਸਾਲਾ ਹੈ ਨਾ ਜੋ ਆਪਣੇ ਪਾ ਲੈਂਦੇ ਆ ਸਾਰਾ ਮੈਸ਼ ਕਰਕੇ ਤੇ ਫਿਰ ਫੁਲਕੇ ਜਿਹੜੇ ਲਾਉਣੀ ਆ। ਬੜੇ ਕਾਹਲੇ ਪਏ ਬੱਚੇ। ਤੇ ਰਾਤੀ ਦਹੀਂ ਨਾ ਦੁੱਧ ਘੱਟ ਸੀਗਾ ਤੇ ਉਹ ਦਹੀਂ ਮੈਂ ਜਮਾਇਆ ਹੀ ਨਹੀਂ ਤੇ ਮੈਨੂੰ ਗਏ ਲੈਣ, ਇਹ ਕਹਿੰਦੇ ਚੱਲ ਮੈਂ ਅੱਡੇ ਤੋਂ ਲੈ ਆਉਣਾ ਵਾ ਦੁਕਾਨ ਤੋਂ, ਤੇ ਦੁਕਾਨ ਤੋਂ ਦਹੀਂ ਲੈਣ ਗਏ ਪਾਪਾ ਇਹਦੇ। ਤੇ ਬਸ ਇੱਥੇ ਹੁਣ ਮੈਂ ਧਨੀਆ ਧੁਨੀਆ ਕੱਟ ਕੇ ਨਾਲ ਹੀ ਪਾ ਲੂੰਗੀ, ਧਨੀਏ ਨਾਲ ਸੋਹਣੀ ਰੋਟੀ ਲੱਥਦੀ ਆ। ਪਰ ਸਾਡਾ ਫਤਿਹ ਨਹੀਂ ਖਾਂਦਾ, ਫਤਿਹ ਕਹਿ ਦਿੰਦਾ ਵਾ ਕਿ ਤੁਸੀਂ ਜ਼ਿਆਦਾ ਮਿਰਚ ਪਾਈ, ਧਨੀਏ ਨੂੰ ਕਹੂ ਤੁਸੀਂ ਮਿਰਚ ਪਾਈ ਆ ਤੇ ਮਿਰਚ ਥੋੜ੍ਹੀ ਆ। ਤਾਂ ਇੱਧਰ ਆਪਣੀ ਰੋਟੀਆਂ ਜਿਹੜੀਆਂ ਆਪਾਂ ਪਕਾ ਲਈਆਂ ਵਾ ਆਲੂ ਵਾਲੀਆਂ, ਮੈਂ ਰਹਿ ਗਈ ਸਿਰਫ ਖਾਣ ਵਾਸਤੇ ਤੇ ਬਾਕੀ ਸਾਰਿਆਂ ਨੇ ਖਾ ਲਈ ਆ। ਮਨਮੀਤ ਦੇ ਪਾਪਾ ਨੇ ਵੀ, ਬੱਚਿਆਂ ਦੋਵਾਂ ਨੇ, ਫਤਿਹ ਨੇ ਨਹੀਂ ਖਾਧੀ, ਫਤਿਹ ਨੂੰ ਪਤਾ ਨਹੀਂ ਕਿਉਂ ਨਹੀਂ ਖਾਂਦਾ ਧਨੀਏ ਵਾਲੀ ਰੋਟੀ, ਕਹਿ ਦਿੰਦਾ ਵਾ ਕਿ ਮਿਰਚ ਪਾਈ ਤੁਸੀਂ ਧਨੀਏ ਨੂੰ, ਤੇ ਉਹਨੇ ਨਹੀਂ ਖਾਧੀ, ਉਹਨੇ ਬਿਲਕੁਲ ਦੋ ਕੁ ਬੁਰਕੀਆਂ ਖਾਧੀਆਂ। ਉਹਦੇ ਵਾਸਤੇ ਮੈਂ ਫਿੱਕੀ ਲਾਤੀ ਆ ਤੇ ਆਪਣੀ ਇੱਧਰ ਰੋਟੀ ਪੱਕ ਗਈ ਆ।
ਵੇਖੋ ਕਿੰਨੀ ਸੋਹਣੀ ਰੋਟੀ ਲੱਥ ਗਈ ਆ ਜੀ। ਰੋਟੀ ਲਾਉਂਦਿਆਂ ਲਾਉਂਦਿਆਂ ਤੇ ਬੱਚਿਆਂ ਨੇ ਖਾ ਖੂ ਲਈ, ਆਪਾਂ ਖਾਣੀ। ਤੇ ਇੱਧਰ ਭਾਈ ਆ ਗਿਆ ਵਾ ਸਮਾਨ ਵਾਲਾ, ਆਪਾਂ ਦੇਣ ਡਏ ਆ ਸਮਾਨ ਸਾਰਾ ਵੇਸਟ ਜਿਹੜਾ ਪਿਆ ਵਾ।
ਲਓ ਜੀ, ਇੱਥੇ ਰੋਟੀ ਖਾਣ ਤੋਂ ਬਾਅਦ ਆਪਾਂ ਘੜੀ ਕੁ ਕੀਤੀ ਰੈਸਟ, ਕਿਉਂਕਿ ਮੈਂ ਥੱਕ ਬੜੀ ਗਈ, ਮੇਰੀਆਂ ਲੱਤਾਂ ਬੜੀਆਂ ਦਰਦ ਹੋਣ ਡਈਆਂ ਸੀ।
ਇੱਕ ਦੀ ਪਰਸੋਂ ਕਰਾਂਗੇ ਸਫਾਈ। ਹਾਂ, ਪਰਸੋਂ
ਗੋਲੀ ਗੋਲੀ ਖਾ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਉੱਠ ਗਏ ਸੀ।
ਪਰਸੋਂ ਕਰਾਂਗੇ ਤੇ ਚੌਥ ਨਹੀਂ ਚੌਥ ਕਹਤਾ ਉਸ ਤੋਂ ਬਾਅਦ ਹਾਂ, ਫਿਰ
ਇੱਥੇ ਅੱਧਾ ਕੁ ਘੰਟਾ, ਅੱਧਾ ਪੌਣਾ ਘੰਟਾ ਰੈਸਟ ਕਰਕੇ ਤੇ ਆਪਾਂ ਉੱਠ ਕੇ ਤੇ ਇੱਥੇ ਲੱਭ ਪੋਚੇ ਰਹਿੰਦੇ, ਪੋਚੇ ਲੱਗੀ ਹਾਂ ਮਾਰਨ।
ਤਾਂ ਹੀ ਕਰਾਂਗੇ, ਇੱਕ ਹਫ਼ਤਾ ਕਰਾਂਗੇ।
ਤੇ ਪਹਿਲਾਂ ਮੈਂ ਕਿਹਾ ਇੱਕ ਵਾਰੀ ਨਾ ਗਿੱਲਾ ਕੱਪੜੇ ਨਾਲ ਸਾਰਾ ਘੱਟਾ ਘੁੱਟਾ ਜਿਹੜਾ ਚੁੱਕ ਲਿਆ, ਬੈੱਡ 'ਤੇ ਢੋ ਤੇ ਮਾਰ ਕੇ ਅਲਮਾਰੀ ਸਾਰੀ ਸਾਫ਼ ਕੀਤੀ।
ਛੇ ਦਿਨ ਕਰਾਂਗੇ ਕਿਉਂਕਿ ਛੇਵਾਂ ਮੇਰਾ ਬਰਥ, ਸੱਤਵਾਂ ਮੇਰਾ ਬਰਥ।
ਸਾਫ਼ ਕਰ ਕੁਰ ਕੇ ਨਾ ਤੇ ਫਿਰ ਮੈਂ ਕਿਹਾ ਮੈਂ ਪੋਚੇ ਲਾਉਣੀ ਆ।
ਤੇ ਦੋ ਥੋੜੀ ਆ ਮਮਾ, ਉੱਤੋਂ ਕਰੋ ਮਾੜਾ।
ਮੈਂ ਪੋਚੇ ਨੂੰ ਮੈਨੂੰ ਕਾਫੀ ਲੇਟ ਹੀ ਲਾਏ ਸੀਗੇ, ਮਤਲਬ ਕਿ ਪਹਿਲਾਂ ਨਾਲ ਹੀ ਇਹ ਬਾਰੀ ਸਾਫ਼ ਕੀਤੀ, ਨਾਲ ਹੀ ਜਿਹੜੀ ਆ ਵਿੰਡੋ ਵਾ ਕੱਚ ਵਾਲੀ ਬਾਰੀ, ਮਤਲਬ ਇਹ ਵੀ ਸਾਫ਼ ਆਪਾਂ ਜਿਹੜੀ ਕੀਤੀ ਹੈ ਨਾ, ਕਿ ਸਾਰੀ ਸਾਫ਼ ਸੂਫ ਕਰਕੇ ਕਰ ਕੁਰ ਕੇ ਤੇ ਫਿਰ ਮੈਂ ਪੋਚੇ ਮੈਂ ਕਿਹਾ ਲਾਉਂਗੀ।
ਆ ਵੇਲੋ ਫਤਿਹ ਪੀਤਾ ਜੂਸ ਨਹੀਂ ਪੀਤਾ, ਜ਼ਿਆਦਾ ਨਹੀਂ ਪੀਤਾ, ਆਰਾਮ ਨਾਲ ਪੀਂਦਾ। ਵੇਖੋ ਆ ਆ ਵੇਲੋ ਸਾਰਾ।
ਟੀ ਵੀ ਟਾਵੀ ਤੇ ਕੱਪੜਾ ਹਰ ਇੱਕ ਚੀਜ਼। ਮੈਂ ਕਿਹਾ ਚੱਲ ਜਿਹੜੇ ਜਿਹੜੇ ਕਮਰੇ 'ਚ ਕਮਰੇ ਮਤਲਬ ਝਾੜੇ ਆ ਨਾ, ਛੱਤਾਂ ਝਾੜੀਆਂ ਵਾ, ਤੇ ਮੈਂ ਕਿਹਾ ਉਹਨਾਂ ਦੇ ਦਰਵਾਜ਼ੇ ਵੀ ਨਾਲ ਹੀ ਕਰ ਦਿੰਦੀ ਆ। ਕੀਤੇ ਤਾਂ ਬੜੇ ਔਖੇ, ਮਤਲਬ ਦਿਲ ਜਿਹਾ ਨਹੀਂ ਕਰਨ ਦਿਆ, ਪਰ ਮੈਂ ਕਿਹਾ ਮੁੜ ਕੇ ਫਿਰ ਘਾਲੋਂ ਜਿਹੀ ਹੋ ਜਾਂਦੀ, ਮੁੜ ਕੇ ਨਹੀਂ ਦਿਲ ਕਰਦਾ ਵੀ ਕਰਨ ਮਾਰਨ ਨੂੰ ਕੱਪੜਾ, ਕਿ ਸਾਫ਼ ਸਫਾਈ ਕਰਨ ਨੂੰ ਦਿਲ ਨਹੀਂ ਕਰਦਾ ਵੀ। ਤੇ ਇੱਥੇ ਫਤਿਹ ਨਾ ਮੇਰੇ ਤੋਂ ਮੰਗਣ ਡਿਆ ਸੀ ਜੂਸ, ਫੇਰ ਕੋਲਡ ਡਰਿੰਕ। ਇਹ ਨਾ ਕੋਲਡ ਡਰਿੰਕ ਵੇਖ ਲਏ ਨਾ, ਫਿਰ ਇਹ ਰਹਿਣ ਨਹੀਂ ਦਿੰਦੇ ਬੱਚੇ। ਇਹਨਾਂ ਨੂੰ ਹੁੰਦਾ ਵਾ ਕਿ ਮੈਨੂੰ ਮੰਮਾ ਕੋਲਡ ਡਰਿੰਕ ਕੋਲਡ ਡਰਿੰਕ ਹੀ ਦੇ ਦਿਓ, ਬਸ ਇਹਨੇ ਇਹੀ ਕੁਛ ਕਰੀ ਜਾਣਾ ਵਾ। ਮੈਂ ਕਿਹਾ ਮੈਂ ਕਿਹਾ ਨਾ ਪੀ ਗੁਰਫਤਿਹ, ਮੁੜ ਕੇ ਕਿ ਕੋਲਡ ਜਿਹਾ ਕ ਹੋ ਜਾਂਦਾ ਝੱਟ ਹੀ। ਮੈਂ ਕਿਹਾ ਨਾ ਪੀ, ਪਰ ਬੱਚੇ ਕਿੱਥੇ ਕਹਿਣਾ ਮੰਨਦੇ ਆ। ਇਹਨਾਂ ਨੂੰ ਲੱਭ ਗਿਆ, ਰੱਖਿਆ ਸੀ ਮੈਂ ਕਾਫੀ ਟਾਈਮ ਤੋਂ ਲੁਕਾ ਕੇ ਇਹਨਾਂ ਤੋਂ, ਤੇ ਇਹਨਾਂ ਨੇ ਲੱਭ ਬਿਸਕਿਟ ਲੱਭਦੇ ਲੱਭਦੇ ਤੇ ਜੂਸ ਲੱਭ ਲਿਆ ਵਾ ਉੱਦਣ ਦਾ ਇਹਨਾਂ ਨੇ। ਤੇ ਹੁਣ ਇਹ ਚੱਲ ਉਹ ਦੇ ਦੂੰਗੀ ਥੋੜ੍ਹਾ ਜਿਹਾ, ਫਿਰ ਆਰੇ ਲੱਗ ਜੂਗਾ। ਤੇ ਬਸ ਇੱਥੇ ਆਪਣਾ ਡਈ ਚੱਲਣ ਡਈ ਸਾਫ਼ ਸਫਾਈ। ਸਾਫ਼ ਸਫਾਈ ਦੇ ਚੱਕਰ ਦੇ ਵਿੱਚ ਅੱਜ ਸਾਡੀ ਰੋਟੀ ਬਹੁਤ ਲੇਟ ਹੋ ਗਈ, ਮਤਲਬ ਸਾਢੇ ਗਿਆਰਾਂ ਹੀ ਹੋ ਗਏ ਸੀ, ਸਾਢੇ ਗਿਆਰਾਂ ਪੌਣੇ ਬਾਰਾਂ ਰੋਟੀ ਨੂੰ ਹੋ ਗਏ ਸੀਗੇ। ਤੇ ਫਿਰ ਨਾ ਕਾਫੀ ਜਦੋਂ ਸਾਫ਼ ਸਫਾਈ ਦੇ ਵਿੱਚ ਪੈ ਗਈ। ਅੱਗੇ ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਕਿਹਾ ਤੁਹਾਡਾ ਕਰਕੇ ਇੰਨਾ ਕੁ ਟਾਈਮ ਸਾਢੇ ਗਿਆਰਾਂ ਪੌਣੇ ਬਾਰਾਂ ਖਾ ਲੈਣ ਲੱਗੇ ਆ, ਜੇ ਤੁਸੀਂ ਨਾ ਮਤਲਬ ਡੇਰੇ ਆਉਂਦੇ ਘਰੇ ਤੇ ਸਾਨੂੰ ਬਾਰਾਂ ਹੀ। ਇਹਨਾਂ ਨੂੰ ਕਹਿਣ ਡਈ ਕਿ ਤੁਹਾਡਾ ਕਰਕੇ ਰੋਟੀ ਅਸੀਂ ਸਾਢੇ ਕੁ ਗਿਆਰਾਂ ਪੌਣੇ ਬਾਰਾਂ ਖਾ ਲਈ। ਉਸ ਤਰ੍ਹਾਂ ਮੈਂ ਨਾ ਸਾਰਾ ਕੰਮ ਕਰਕੇ ਫਿਰ ਰੋਟੀ ਖਾਣੀ ਸੀ। ਮੈਂ ਕਹਿਣਾ ਸੀ ਕਿ ਚੱਲ ਕੰਮ ਕਰ ਲਾਂ ਅਤੇ ਚਾਹ ਚੂਹ ਬਣਾ ਕੇ ਪੀ ਲੈਣੀ ਸੀ ਇੱਕ ਵਾਰੀ ਫਿਰ, ਕਿ ਚਾਹ ਪੀ ਲਈਏ ਅਤੇ ਫਿਰ ਰੋਟੀ ਖਾਂਦੇ ਹਾਂ। ਅਤੇ ਬਸ ਇੱਥੇ ਆਪਾਂ ਲੱਗ ਪਏ ਪੋਚੇ ਲਾਉਣ। ਪੋਚੇ ਲਾ ਕੇ ਅਤੇ ਉਸ ਉਸ ਤੋਂ ਬਾਅਦ ਮੈਂ ਬੱਚਿਆਂ ਨੂੰ ਨਵਾਉਣ। ਇੱਥੇ ਆਪਾਂ ਬੱਚਿਆਂ ਦੇ ਸਿਰ ਸੁਰ ਨਵਾ ਕੇ, ਪੋਚਾ ਲਾ ਕੇ ਸਰ ਲੱਗ ਗਏ, ਅਤੇ ਉਸ ਤੋਂ ਬਾਅਦ ਆਪਾਂ ਬੱਚਿਆਂ ਦੇ ਸਿਰ ਨਵਾਤਾ ਵਾ, ਮਨਮੀਤ ਦਾ ਵੀ ਫਤਿਹ ਦਾ ਵੀ। ਨਹਾ ਨੂਹ ਕੇ ਅਤੇ ਚਾਹ ਚੂਹ ਪਿਆਤੀ, ਆਪਾਂ ਚਾਹ ਪੀ ਲਈ ਆ। ਅਤੇ ਇੱਧਰ ਮਨਮੀਤ ਦੇ ਪਾਪਾ ਵੀ ਆ ਗਏ ਸੀ ਰਈਓਂ, ਅਤੇ ਇਹਨਾਂ ਨੇ ਨਹਾਉਣਾ, ਫੇਰ ਆਂਦੇ ਨਹਾਉਣਾ ਵਾ। ਇੱਕ ਵਾਰੀ ਗਰਮੀ ਜਿਹੀ ਲੱਗੀ ਹੈ ਅਤੇ ਉਹ ਪਾਣੀ ਗਰਮੀ ਨਾਲ ਰੱਖਿਆ ਵਾ, ਹੁਣ ਡਿਆ ਲਾਇਆ ਰਾਡ। ਅਤੇ ਇਹ ਕਹਿੰਦੇ ਚਾਹ ਬਣਾ ਦੇ, ਅਤੇ ਅਸੀਂ ਤਾਂ ਪੀ ਲਈ ਸੀ ਜਦੋਂ ਇਹ ਆਏ ਆ, ਅਤੇ ਮੈਂ ਕਿਹਾ ਬਣਾ ਦਿੰਦੀ। ਫਤਿਹ ਦੇ ਨਾ ਟਿਊਸ਼ਨ ਜਾਣਾ, ਫਤਿਹ ਦਾ ਟਾਈਮ ਹੋ ਗਿਆ, ਅਤੇ ਮੈਂ ਕਿਹਾ ਇੱਕ ਵਾਰੀ ਗੁਰਫਤਿਹ ਦੇ ਨਾ ਵਾਲ ਵਾਹ ਦਾਂ, ਕਿਉਂਕਿ ਸਵੇਰੇ ਸੌਖਾ ਹੋ ਜਾਊਗਾ। ਨਾਲੇ ਇਹ ਤਾਂ ਕਹਿੰਦੇ ਆ ਮੰਮਾ ਪੋਨੀ ਕਰਕੇ ਭੇਜ ਦਿਓ। ਮੈਂ ਕਿਹਾ ਨਹੀਂ, ਜੂੜਾ ਕਰਕੇ ਜਾ ਵੀ, ਕਿਉਂਕਿ ਪੋਨੀ ਨੂੰ ਫਿਰ ਅੜਕਾਂ ਜਿਹੀਆਂ ਬੜੀਆਂ ਪੈ ਜਾਂਦੀਆਂ, ਫਿਰ ਸਵੇਰੇ ਇਹਨੇ ਰੋਣਾ ਵਾ ਸਕੂਲ ਜਾਣ ਲੱਗੇ ਨੇ, ਕਿਉਂਕਿ ਫਿਰ ਸਵੇਰੇ ਛੇਤੀ ਵਗਦਾ ਨਹੀਂ ਆ। ਅਤੇ ਇਸ ਤਰ੍ਹਾਂ ਜੂੜਾ ਕੀਤਾ ਹੋਊਗਾ ਸਵੇਰੇ ਫਿਰ ਸੌਖਾ ਵਾ ਕਿ ਜਲਦੀ ਵਗ ਜਾਂਦਾ ਵਾ।
ਕਿ ਚਿੜਾਂ ਚੁੜਾਂ ਨਹੀਂ ਪੈਂਦੀਆਂ ਵੀ। ਉਸ ਤਰ੍ਹਾਂ ਜੇ ਪੋਨੀ ਕਰਕੇ ਭੇਜਦੇ ਫਿਰ ਅੜਕਾਂ ਜਿਹੀਆਂ ਪੈ ਜਾਂਦੀਆਂ ਵਾ। ਤੇ ਇੱਥੇ ਬਸ ਮੈਂ ਫਤਿਹ ਦਾ ਸਿਰ ਸੁਰ ਵਾਹ ਕੇ ਤੇ ਫਤਿਹ ਨੂੰ ਭੇਜਦੀ ਹਾਂ ਟਿਊਸ਼ਨ। ਲਓ ਜੀ, ਇੱਥੇ ਆਪਾਂ ਲੱਗ ਪਏ ਸੀ ਬੈੱਡ ਸ਼ੀਟ ਵਿਛਾਉਣ। ਬੈੱਡ ਸ਼ੀਟਾਂ ਬੈੱਡ 'ਚੋਂ ਕੱਢ ਕੇ ਤੇ ਆਪਾਂ ਬੈੱਡ ਸ਼ੀਟਾਂ ਲੱਗ ਪਏ ਸੀ ਵਿਛਾਉਣ। ਵਿਛਾ ਵਿਛੂ ਕੇ ਮਨਮੀਤ ਡਈ ਆ ਬਾਹਰ ਖੇਡਣ ਤੇ ਗੁਰਫਤਿਹ ਨੂੰ ਛੱਡ ਆਈ ਆ ਮੈਂ ਟਿਊਸ਼ਨ। ਟਿਊਸ਼ਨ ਛੱਡ ਕੇ ਤੇ ਬਸ ਚਾਹ ਚੂਹ ਪਿਆਤੀ ਇਹਨਾਂ ਨੂੰ ਬਣਾ ਕੇ, ਚਾਹ ਚੂਹ ਪਿਆ ਕੇ ਉਸ ਤੋਂ ਬਾਅਦ ਬਸ ਆਪਾਂ ਲੱਗ ਪਏ ਇੱਥੇ ਬੈੱਡ ਸ਼ੀਟ ਵਿਛਾਉਣ। ਵਿਛਾ ਵਿਛੂ ਕੇ ਤੇ ਦੂਸਰੇ ਰੂਮ ਦੂਸਰੇ ਰੂਮ 'ਚ ਆ ਗਏ ਆ। ਚਾਦਰ ਵਿਛਾ ਕੇ ਤੇ ਬਾਅਦ 'ਚੋਂ ਪਿੱਲੋ ਕਵਰ ਮੈਂ ਝਾੜ ਬਾਅਦ 'ਚੋਂ ਚੜਾਉਂਗੀ, ਪਹਿਲਾਂ ਦੂਸਰੇ ਕਮਰੇ ਦੀ ਚਾਦਰ ਜਿਹੜੀ ਵਿਛਾਵਾਂ। ਬਸ ਆਪਾਂ ਇੱਧਰ ਵੀ ਚਾਦਰ ਆ ਗਏ ਆ। ਚਾਦਰ ਇੱਧਰ ਨਾ ਗਰਮ ਚਾਦਰ ਧੋਣ ਵਾਲੀਆਂ ਸੀਗੀਆਂ, ਦੋ ਤਿੰਨ ਹੀ ਗੰਦੀਆਂ ਸੀਗੀਆਂ ਕਿਉਂਕਿ ਤਿੰਨਾਂ ਰੂਮਾਂ ਚੋਂ 'ਚ ਵਿਛੀਆਂ ਸੀ। ਤੇ ਇੱਧਰ ਮੇਰਾ ਇਰਾਦਾ ਵਾ ਚੱਲ ਹਾਲ ਦੀ ਘੜੀ ਅੱਜ ਕਾਟਨ ਦੀ ਵਿਛਾ ਦਿੰਦੇ ਆ ਇਹੀ ਚਾਦਰ। ਤੇ ਇੱਧਰ ਕਿਹੜਾ ਅਸੀਂ ਬਹਿੰਦੇ ਬੁੰਨੇ ਆ ਜ਼ਿਆਦਾ, ਇੱਧਰ ਤੇ ਵੈਸੇ ਹੀ ਹੈ ਨਾ, ਤੇ ਵਿਛਾ ਦੇਣੇ ਚੱਲ ਇਹੀ ਆਪਾਂ ਹਾਲ ਦੀ ਘੜੀ, ਕੱਲ੍ਹ ਨੂੰ ਨਾ ਹੋ ਤੇ ਚੇਂਜ ਕਰ ਦੂੰਗੀ, ਦੂਸਰੀ ਵਿਛਾ ਦੂੰਗੀ। ਤੇ ਕਹਿੰਦੇ ਚੱਲ ਵਿਛਾ ਦੇ। ਤੇ ਬਸ ਆਪਾਂ ਇੱਥੇ ਬੈੱਡ ਸ਼ੀਟ ਜਿਹੜੀ ਵਿਛਾ ਵਿਛੂ ਕੇ ਤੇ ਬਾਕੀ ਇਹ ਖਲਾਰਾ ਖਲੂਰਾ ਜਿਹਾ ਚੁੱਕਣਾ, ਕੁਝ ਮੈਡੀਸਨ ਪਈਆਂ ਸੀਗੀਆਂ ਉਹਦੇ ਸੈਟੀ ਜੀ ਤੇ ਉਹ ਵੀ ਚੁੱਕ ਕੇ ਰੱਖੂੰਗੀ ਸਾਈਡ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਆਪਾਂ ਕਰ ਲਈ ਆ ਸਫਾਈ, ਸਾਫ ਸਫਾਈ। ਅੱਜ ਬਹੁਤ ਡੀਪਲੀ ਕਲੀਨਿੰਗ ਕੀਤੀ ਆਪਾਂ, ਬਹੁਤ ਜ਼ਿਆਦਾ ਹੀ ਮਤਲਬ ਗੰਦਾ ਹੋਇਆ ਪਿਆ ਸੀ ਘਰ, ਆਪਾਂ ਨੂੰ ਹੋਰ ਤਰ੍ਹਾਂ ਹੁੰਦਾ ਸੀਗਾ। ਵੇਖੋ, ਬੈੱਡ ਸ਼ੀਟ ਵੀ ਚੇਂਜ ਕਰਕੇ ਵਿਛਾਤੀ ਆ ਤੇ ਬਾਕੀ ਧੋਣ ਵਾਲੇ ਕੱਪੜੇ ਆਪਾਂ ਰੱਖਤੇ ਬਾਹਰ, ਉਹ ਸਵੇਰੇ ਵਾਸ਼ਿੰਗ ਮਸ਼ੀਨ ਲਾ ਲਾਂਗੇ ਨਾ, ਬੱਚੇ ਭੇਜ ਕੇ ਸਕੂਲ। ਤੇ ਕੁਝ ਬੱਚਿਆਂ ਨੇ ਵੀ ਜਾਣਾ ਸੀਗਾ, ਸਵੇਰੇ ਸਕੂਲ ਜਾਣਾ ਸੀ, ਅੱਜ ਘਰੇ ਵੀ ਅੱਜ ਸੰਡੇ ਦਾ ਕਰਕੇ ਆਪਾਂ ਸਾਫ਼ ਸਫਾਈ ਕਰ ਲਈ ਆ। ਵੇਖੋ ਕਿੰਨੇ ਸੋਹਣੇ ਲੱਗਦੇ ਪਏ ਰੂਮ ਹੁਣ ਸਾਫ਼ ਸਫਾਈ ਦੇ ਨਾਲ। ਤੇ ਡਰਾਇੰਗ ਰੂਮ ਦੀ ਤੇ ਕਿਚਨ ਤੇ ਇੱਕ ਰੂਮ ਰਹਿ ਗਿਆ ਕਿਉਂਕਿ ਅੱਜ ਮੇਰੇ ਤੋਂ ਸਾਰੀ ਨਹੀਂ ਹੋਈ। ਤੇ ਬਾਕੀ ਆਪਾਂ ਵਿੰਡੋ ਵਿੰਡੋ ਸਭ ਕਲੀਨ ਕਰਤੇ ਆ, ਮਤਲਬ ਵੀ ਇਹ ਵੀ ਸਾਫ਼ ਸਫਾਈ ਜਿਹੜੀ ਆਪਾਂ ਬਾਰੀਆਂ ਦੀ ਬਿਲਕੁਲ ਐਂ ਚੰਗੀ ਕਰ ਲਈ ਹੈ ਨਾ, ਇਹ ਵੀ ਸਾਫ਼ ਸਫਾਈ ਜਿਹੜੀ ਆਪਾਂ ਕਰ ਲਈ ਆ ਬਾਰੀਆਂ ਦੀ। ਤੇ ਬਾਕੀ ਤੁਹਾਨੂੰ ਵਿਖਾਉਣੀ ਆ ਕਿ ਇੱਕ ਆ ਵੇਖੋ, ਲੌਬੀ 'ਚ ਵੀ ਆਪਾਂ ਕਰਤੀ ਆ ਸਾਫ਼ ਸਫਾਈ, ਲੌਬੀ ਪੂਰੀ ਐਂ ਸਾਫ਼ ਸਫਾਈ ਆ। ਉਹ ਪਿੱਲੋ ਦੇ ਕਵਰ ਵਾ ਧੋਣ ਵਾਲੇ ਆ ਤੇ ਉਹ ਕੁਰਸੀ ਤੇ ਰੱਖੇ, ਉਹ ਚੁੱਕਦੀ ਆ। ਤੇ ਇੱਧਰ ਵੇਖੋ ਜੀ, ਆ ਵੇਖੋ, ਬਿਲਕੁਲ ਸਾਫ਼ ਸਫਾਈ ਜਿਹੜੀ ਆਪਣੀ ਹੋ ਗਈ ਆ ਪੂਰੀ ਐਂ ਡੀਪਲੀ। ਇੱਕ ਬਾਬਾ ਜੀ ਦੀ ਫੋਟੋ ਕਿੰਨੀ ਸੋਹਣੀ ਲੱਗਦੀ ਪਈ। ਤੇ ਇੱਕ ਆਪਾਂ ਕੀਤਾ ਵਾ ਆਹ ਵਾਲਾ ਰੂਮ ਸਾਫ਼ ਸਫਾਈ, ਆਹ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ ਆ ਵੀ ਰੂਮ। ਐ ਪੂਰਾ ਚੰਗੀ ਤਰ੍ਹਾਂ ਬੈੱਡ ਸ਼ੀਟ ਚੇਂਜ ਕਰਤੀ ਆ ਜਿਹੜੇ ਰੂਮ ਦੀ ਵੀ। ਬਾਕੀ ਆਪਾਂ ਸਾਰੀ ਸਾਫ਼ ਸਫਾਈ ਜਿਹੜੀ ਕਰਤੀ ਆ, ਹੋ ਗਈ ਆ ਇੱਧਰ। ਤੇ ਇੱਧਰ ਆ ਵਾਸ਼ਰੂਮ, ਇਹ ਵੀ ਆਪਾਂ ਮਤਲਬ ਕਿ ਵੈਸੇ ਵੀ ਮਤਲਬ ਸਟੋਰ ਦੀ ਤਰ੍ਹਾਂ ਹੀ ਵਰਤਦੇ ਆ ਆਪਾਂ। ਤੇ ਬਟ ਆਹ ਵੇਖੋ, ਆਹ ਆਪਣਾ ਹੈਗਾ ਵਾ ਬਾਥਰੂਮ, ਉਹ ਡਰੈਸਿੰਗ ਰੂਮ। ਤੇ ਇੱਧਰ ਵੀ ਆਪਾਂ ਐਂ ਚੰਗੀ ਤਰ੍ਹਾਂ ਸਾਫ਼ ਸਫਾਈ ਜਿਹੜੀ ਕਰਤੀ ਹੋ ਗਈ ਆ। ਆਹ ਬਾਥਰੂਮ ਆ, ਇੱਧਰ ਵੀ ਅਜੇ ਆਪਾਂ ਹਨਾ ਸਾਫ਼ ਸਫਾਈ ਜਿਹੜੀ ਕਰਤੀ ਆ, ਚੰਗੀ ਤਰ੍ਹਾਂ ਹੋ ਗਈ ਆ। ਤੇ ਬਾਕੀ ਆਪਣਾ ਸਮਾਨ ਸਮੂਨ ਪਿਆ, ਵੇਸਟ ਪਿਆ, ਮਤਲਬ ਸਟੋਰ ਦੀ ਤਰ੍ਹਾਂ ਵਰਤਦੇ ਆ ਆਪਾਂ। ਇੱਧਰ ਵੀ ਸਾਫ਼ ਸਫਾਈ ਕਰਤੀ ਆ। ਆਹ ਰੂਮ ਬੈੱਡਰੂਮ ਦੀ ਵੀ ਹੋ ਗਈ ਆ, ਕਿੰਨੇ ਸੋਹਣੇ ਲੱਗਦੇ। ਤੇ ਅੱਜ ਨਾ ਸਾਰਾ ਦਿਨ ਹੀ ਲੱਗ ਗਿਆ, ਮਤਲਬ ਮੈਂ ਦੋ ਰੂਮ
ਇੱਕ ਆਹ ਵਾਲਾ ਰੂਮ ਰਹਿ ਗਿਆ ਵਾ, ਵੇਖੋ ਇਹ ਰੂਮ 'ਚ ਬਸ ਇਸ ਤਰ੍ਹਾਂ ਖਲਾਰਾ ਪਿਆ ਸੀਗਾ। ਇੱਧਰੋਂ ਮੈਂ ਲੱਗੀ ਹਾਂ ਕੱਪੜੇ ਤੈਅ ਲਾਉਣਾ, ਕੱਪੜੇ ਕੁੱਪੜੇ ਤੈਅ ਲਾਉਣ ਵਾਲੇ ਪਏ ਆ, ਲਾਉਣੀ ਆ। ਇੱਕ ਇਹ ਰੂਮ ਰਹਿ ਗਿਆ, ਇਹਦੀ ਕੱਲ੍ਹ ਕਰੂੰਗੀ ਸਾਫ਼ ਸਫਾਈ, ਅਤੇ ਇੱਕ ਆਪਣਾ ਰਹਿ ਗਿਆ ਡਰਾਇੰਗ ਰੂਮ, ਉਹਦੀ ਕਰੂੰਗੀ। ਬਸ ਦੋ ਰੂਮ ਅਤੇ ਲੌਬੀ ਆਪਣੀ ਹੋ ਗਈ, ਇੱਕ ਉਹ ਰੂਮ ਰਹਿ ਗਿਆ, ਇੱਕ ਡਰਾਇੰਗ ਰੂਮ ਰਹਿ ਗਿਆ, ਇੱਕ ਆਪਣੀ ਕਿਚਨ ਰਹਿ ਗਈ, ਹੈ ਨਾ। ਕਿਚਨ ਦੀ ਵੀ ਸਾਫ਼ ਸਫਾਈ ਸਵੇਰੇ ਕਰਾਂਗੇ ਆਪਾਂ, ਕੱਲ੍ਹ ਨੂੰ ਕਰਾਂਗੇ ਜਾਂ ਪਰਸੋਂ, ਮਤਲਬ ਇੱਕ ਦਿਨ ਨਹੀਂ ਹੁੰਦਾ। ਉੱਪਰੋਂ ਵੀ ਮਮਟੀ ਵਗੈਰਾ ਸਾਰਾ ਸਾਫ਼ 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 ਸਫਾਈ ਆਪਾਂ ਜਿਹੜੀ ਕਰ ਲਈ ਆ। ਅਤੇ ਇਹ ਬਸ ਇੱਥੇ ਪਈ, ਇਹਨੂੰ ਸਵੇਰੇ ਸੁੱਟਦੇ ਹਾਂ। ਅਤੇ ਹੁਣ ਲਾਉਣੇ ਆ ਗੁਰਬਾਣੀ, ਪੰਜ ਵੱਜ ਕੇ ਦਸ ਮਿੰਟ ਹੋ ਗਏ ਟਾਈਮ। ਹੁਣ ਮੈਂ ਲੱਗੀ ਹਾਂ ਸਬਜ਼ੀ ਸੁਬਜ਼ੀ ਬਣਾਉਣ, ਬਣਾਉਣੇ ਆ ਅਤੇ ਆਪਾਂ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਤੇ ਚਲੋ ਠੀਕ ਵਾ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਜਿਹੜੇ ਨਵੇਂ ਨਵੇਂ ਭੈਣ ਭਰਾ। ਅਤੇ ਆ ਵੇਖੋ ਤੇ ਬਸ ਹੁਣ ਲੱਗੇ ਆ ਆਪਾਂ ਕੰਮ ਕਰਨ, ਅਤੇ ਗੁਰਫਤਿਹ ਗਿਆ ਵਾ ਟਿਊਸ਼ਨ ਅਤੇ ਮਨਮੀਤ ਬਾਹਰ ਖੇਡ ਖੇਡਣ ਡਈ ਆ। ਅਤੇ ਮਿਲਦੇ ਆ ਤੁਹਾਨੂੰ ਨੈਕਸਟ ਨੈਕਸਟ ਵੀਡੀਓ 'ਚ ਨਵੇਂ ਵਲੌਗ 'ਚ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਹੁਣ ਮੈਂ ਸਬਜ਼ੀ ਸੁਬਜ਼ੀ ਬਣਾ ਲਾਂ, ਰਸੋਈ ਸਾਫ਼ ਕਰਨ ਵਾਲੀ ਉਹ ਸਾਫ਼ ਕਰਾਂ। ਅਤੇ ਓਕੇ ਸੀ, ਬਾਏ।